ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ। ਅੱਜ ਬਹੁਤ ਮਹੱਤਵਪੂਰਨ ਟੌਪਿਕ ਤੇ ਗੱਲ ਕਰਾਂਗੇ। ਸਤੰਬਰ ਇਨਟੇਕ ਲਈ ਸੀਟਾਂ ਕਿੰਨੀਆਂ ਕੁ ਰਹਿ ਗਈਆਂ ਔਰ ਸਾਡੇ ਵਿਦਿਆਰਥੀ ਜਿਹੜੇ ਇਸ ਵਰੇ 10+2 ਕਰਕੇ ਆਏ ਨੇ, ਵੱਡੀ ਗਿਣਤੀ 'ਚ ਵਿਦਿਆਰਥੀ ਆਇਲਟਸ, ਪੀਟੀਈ ਕਰ ਰਹੇ ਨੇ, ਵਿਦਿਆਰਥੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਆਇਲਟਸ ਕਰਨ, ਪੀਟੀਈ ਕਰਨ, ਕਿਸ ਤਰ੍ਹਾਂ ਦੇ ਕੋਰਸ ਸਪਟੰਬਰ ਇਨਟੇਕ ਦੇ ਵਿੱਚ ਐਡਮਿਸ਼ਨ ਲੈਣ। ਸੋ ਨਵੇਂ ਵਿਦਿਆਰਥੀ ਬਹੁਤ ਸਾਰੇ ਨੇ ਜਿਹੜੇ ਉਹ ਗੁੰਮਰਾਹ ਵੀ ਹੋ ਰਹੇ ਨੇ ਕਿਤੇ ਨਾ ਕਿਤੇ। ਸੋ ਮੈਂ ਚਾਹੂੰਗਾ ਕਿ ਤੀਰਥ ਜੀ ਅੱਜ ਪੂਰੀ ਕਲੈਰਿਟੀ ਦੇਣ, ਕਿਹੜੇ ਵਿਦਿਆਰਥੀ ਹੁਣ Canada 'ਚ ਅਪਲਾਈ ਕਰਨ ਤੇ ਕਿਹੜੇ ਨਾ ਕਰਨ, ਔਰ ਜਿਨ੍ਹਾਂ ਦਾ ਵੀਜ਼ਾ ਵੀ ਲੱਗ ਜਾਂਦਾ ਤੀਰਥ ਜੀ, ਉਸ ਤੋਂ ਬਾਅਦ ਉਹ ਕਿਹੜੀ ਤਿਆਰੀ ਕਰਕੇ Canada ਜਾਣ ਤਾਂ ਕਿ ਰਾਹ 'ਚੋਂ ਮੁੜਨਾ ਨਾ ਪਵੇ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਇਹ ਜਿਹੜਾ ਟੌਪਿਕ ਬਹੁਤ ਜ਼ਿਆਦਾ ਇਸ ਵੇਲੇ ਮੈਂ ਤਾਂ ਕਹੂੰਗਾ ਉਹ ਟੌਪਿਕ ਹੈ, ਬੱਚੇ ਕਹਿੰਦੇ, ਮਤਲਬ ਪੇਰੈਂਟਸ ਬਹੁਤ ਡਰਿਆ ਹੋਇਆ ਕਿ ਨਹੀਂ ਇਹ this is not the right time to ਆਪਣੇ ਬੱਚੇ ਨੂੰ ਬਾਹਰ ਆਪਾਂ ਪੜ੍ਹਨ ਭੇਜ ਦਈਏ, Canada ਦੇ ਹਾਲਾਤ ਬੜੇ ਨਾਜ਼ੁਕ ਆ, ਬਹੁਤ ਮਾੜੇ ਹੋ ਗਏ, ਕੰਮ ਨਹੀਂ ਮਿਲਦਾ ਹੈਗਾ, ਬਹੁਤ ਹੋ ਗਿਆ, ਹੁਣ ਨਹੀਂ ਸੈਟਲਮੈਂਟ ਹੋਣੀ। ਤੇ ਮੈਂ ਤਾਂ ਅੱਜ ਹਰ ਬੱਚੇ ਨੂੰ ਕਹੂੰਗਾ ਕਿ ਇਹ ਗੱਲਾਂ ਹੀ ਰਹਿ ਜਾਣੀਆਂ, ਸੋ ਇਹ ਚੀਜ਼ ਮੈਟਰ ਨਹੀਂ ਕਰਦੀ। ਬਾਕੀ ਹਾਂ, ਬੱਚਾ ਭੇਜਣਾ ਨਹੀਂ ਭੇਜਣਾ ਪਲੱਸ 2 ਤੋਂ ਬਾਅਦ, ਗ੍ਰੈਜੂਏਸ਼ਨ ਤੋਂ ਬਾਅਦ, this is 100% ਮੈਂ ਤਾਂ ਕਹੂੰਗਾ ਤੁਹਾਡਾ ਇਹ ਡਿਸੀਜਨ ਚਾਹੀਦਾ। ਟੇਬਲ ਤੇ ਬੈਠ ਕੇ ਸਾਰੀ ਚੀਜ਼ ਪਹਿਲਾਂ ਪ੍ਰੋਸ ਐਂਡ ਕੌਨਸ ਲਿਖ ਕੇ, ਕੀ ਫਾਇਦੇ ਕੀ ਨੁਕਸਾਨ ਜਿਹੜੇ ਹੈਗੇ ਆ, then ਜਿਹੜਾ ਕੀ ਆ ਡਿਸਾਈਡ ਕਰੋ ਕਿ ਹਾਂ ਵੀ ਆਪਾਂ ਨੂੰ ਕਿੱਦਾਂ, ਨਾ ਕਿ ਕੋਈ ਕਿਸੇ ਦੀ ਇੱਕ ਵੀਡੀਓ ਦੇਖ ਕੇ ਜਾਂ ਨੈਗੇਟਿਵਿਟੀਜ਼ ਮੈਂ ਤਾਂ ਕਹੂੰਗਾ ਸੋਸ਼ਲ ਮੀਡੀਆ ਦੀ ਵਲੌਗਰਸ ਵੱਲੋਂ ਦੇਖ ਕੇ ਕਿ ਆਪਾਂ ਫੈਸਲਾ ਲੈ ਲਈਏ, ਨਹੀਂ, ਕੁਛ ਨਹੀਂ ਹੈਗਾ। ਸੋ ਬੇਟਾ, ਮੈਂ ਤਾਂ ਕਹੂੰਗਾ ਛੱਡ ਦਿਓ। ਮੈਂ ਇੱਕੋ ਚੀਜ਼ ਸਿੰਪਲ ਜਿਹੀ ਤੁਹਾਨੂੰ ਸਮਝਾਊਂਗਾ, Canada ਅੱਜ ਦੇ ਬੱਚੇ ਨਹੀਂ ਜਾਣਦੇ। Canada ਪਿੱਛੇ ਵਾਧੂ ਲੰਬੇ ਸਮਿਆਂ ਤੋਂ, ਮੈਂ ਤਾਂ ਕਹੂੰਗਾ ਤੁਹਾਡੇ ਫਾਦਰ ਜਦੋਂ ਉਹਨਾਂ ਨੇ ਪੜ੍ਹਾਈ ਉਦੋਂ ਤੋਂ ਵੀ ਜਿਹੜੇ ਕਿ Canada ਦੇ ਬੱਚੇ ਜਾਣਦੇ ਆ, ਤੇ ਦੇਖੋ ਅੱਜ ਕਿੰਨਿਆਂ ਨੇ ਉੱਥੇ ਸਿਰੇ ਲਾਏ ਹੋਏ ਆ। ਬਟ ਗੱਲ ਇੰਨੀ ਆ, ਪਹਿਲੇ ਸਮੇਂ 'ਚ ਨਾ ਇੰਸਟਾ, ਫੇਸਬੁੱਕ ਇੰਨਾ ਨਹੀਂ ਹੁੰਦਾ ਸੀ। ਦੂਜੀ ਗੱਲ ਕੀ ਹੈਗੀ ਆ, ਅੱਜ ਦੀ ਡੇਟ ਵਿੱਚ ਵੀ ਜਿਹੜੇ ਬੱਚੇ ਉੱਥੇ ਸੈਟਲਡ ਆ, ਕੰਮ ਕਰ ਰਹੇ ਆ, ਉਹਨਾਂ ਕੋਲ ਸਮਾਂ ਨਹੀਂ ਹੈਗਾ ਕਿ ਆਪਣੇ ਪੇਰੈਂਟਸ ਨਾਲ ਗੱਲ ਕਰਨ ਜਾਂ ਕਿਸੇ ਨੂੰ ਜਿਹੜੇ ਕੀ ਆ ਮੋਟੀਵੇਟ ਕਰ ਸਕਣ। ਸਿਰਫ ਗੱਲ ਇਹੀ ਹੈ ਕਿ ਜਿਹੜੀਆਂ ਉਹ ਇੱਕ ਚੀਜ਼ਾਂ ਵੀਡੀਓਜ਼ ਨੂੰ ਆਪਾਂ ਦੇਖੇ ਨਾ, ਇੱਕ ਆਪਾਂ ਸਿਸਟਮ ਬਣਾ ਲੈਂਦੇ, ਬਟ ਹਾਂ, ਇੱਕੋ ਚੀਜ਼ ਦਾ ਖਿਆਲ ਰੱਖਣ ਦੀ ਲੋੜ ਆ। ਇਸ ਵੇਲੇ ਵੀਡੀਓਜ਼ ਨਾ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ, ਮੈਂ ਤਾਂ ਕਹੂੰਗਾ ਕਿ ਨਾ ਸਮੁੰਦਰ ਭਰਿਆ ਪਿਆ ਸਾਰਾ ਕੁਝ, ਬਟ ਆਪਾਂ ਸਮੁੰਦਰ ਦੇ ਵਿੱਚੋਂ ਕਿਹੜੀ ਚੀਜ਼ ਤੇ ਆਪਾਂ ਅਟਰੈਕਟ ਕਰਦੇ ਜਾਂ ਕਿਹੜੀ ਚੀਜ਼ ਸਾਨੂੰ ਲੱਗਦੀ ਕਿ ਹਾਂਜੀ ਆਹ ਸਹੀ ਆ। ਸੋ ਇਸ ਵੇਲੇ ਸਮੁੰਦਰ ਆ, ਮੈਂ ਤਾਂ ਕਹੂੰਗਾ YouTube ਵੀ, ਹਰ ਤਰ੍ਹਾਂ ਦੀ ਉੱਥੇ ਵੀਡੀਓ, ਹਰ ਤਰ੍ਹਾਂ ਦੀ ਫ੍ਰੀ ਦੀ ਨੌਲੇਜ ਉੱਥੇ ਹੈਗੀ ਆ, ਸਾਡੀ ਵੀ ਤੁਹਾਨੂੰ ਉਹਦੇ ਵਿੱਚੋਂ ਹੀ ਆਊਗੀ। ਤੇ ਇਸ ਵੇਲੇ ਜ਼ਿਆਦਾਤਰ ਆ ਕਿ ਤੂੰ ਆਹ ਕਰ ਲਾ, ਤੂੰ ਆਹ ਕਰ ਲਾ, ਰੈਲੇਵੈਂਸੀ ਛੱਡ, ਹੈਲਥ ਕੇਅਰ ਦੇ ਨਾਲ ਆ ਜਾ। ਮਤਲਬ ਬੱਚਿਆਂ ਨੂੰ ਨਾ ਪਤਾ ਨਹੀਂ ਵੱਖਰੇ ਦੇ ਧੱਕੇ ਨਾਲ ਸਲਾਹਾਂ ਦਿੱਤੀਆਂ ਜਾਂਦੀਆਂ, ਪੈਕੇਜ ਦਿੱਤੇ ਜਾਂਦੇ ਆ ਕਿ ਆਹ ਕਰ ਲਾ, ਆਹ ਚੀਜ਼ ਇੱਥੇ ਘੱਟ ਆ, ਸਸਤੀ ਆ, ਮਹਿੰਗੀ ਆ। ਇੱਕੋ ਚੀਜ਼ ਦਾ ਖਿਆਲ ਪਹਿਲੀ ਗੱਲ ਤਾਂ ਰੱਖਣਾ, ਬੱਚੇ ਨੂੰ ਫੋਕਸ ਦੇਣਾ, ਬੱਚੇ ਨੂੰ ਪੋਜ਼ਿਟਿਵ ਬਣਾ ਕੇ ਭੇਜਣਾ ਕਿ ਬੱਚਾ ਤੂੰ ਪੜ੍ਹਨ ਚੱਲਾ, ਕਿਉਂਕਿ ਇਸ ਵੇਲੇ ਡਬਲ GIC ਦਾ ਜੇ ਆਪਾਂ ਨੁਕਸਾਨ ਕਹੀਏ ਨਾ ਜ਼ਿਆਦਾ ਹੋ ਗਈ, ਫਾਇਦਾ ਦੇਖੋ ਕਿੰਨਾ, 1 ਸਾਲ ਦੀ ਫੀਸ ਦੇ ਦੇਣੀ। ਡਬਲ GIC means ਤੁਹਾਡਾ ਬੱਚਾ ਅਗਲੇ ਸਾਲ ਸਿਕਿਉਰ ਹੈ, ਫੀਸ ਉਹ ਤੋਂ ਚਲੇ ਗਈ, ਕੰਮ ਜੋਗੇ ਓਨੇ ਪੈਸੇ ਉਹ ਤੋਂ ਆ ਹੀ ਜਾਣੇ ਆ। ਸੋ ਬੱਚਾ ਸੇਫ ਆ 2 ਸਾਲ ਵਾਸਤੇ ਤੁਹਾਡਾ ਉੱਥੇ। ਸੋ ਇਹ ਚੀਜ਼ ਦਾ ਵਿਨ ਵਿਨ ਸਿਚੁਏਸ਼ਨ ਹੀ ਆ। ਦੂਜੀ ਗੱਲ ਆ, ਬੱਚੇ ਦੀ ਰੈਲੇਵੈਂਸੀ ਨਹੀਂ ਛੱਡਣੀ, ਕਿਸੇ ਵੀ ਹਾਲਾਤ 'ਚ ਨਹੀਂ ਛੱਡਣੀ। ਕੋਈ ਵੀ ਬੰਦਾ ਕੋਈ ਵੀ ਕਹੀ ਜਾਵੇ, ਕਿ ਇੱਥੇ PR ਨਹੀਂ ਮਿਲਣੀ, ਇੱਥੇ PR ਹੈਗਾ, Post graduate Work Permit ਬੰਦ ਹੋ ਗਿਆ, ਸਭ ਡਰਾਮੇਬਾਜ਼ੀ, ਕੁਛ ਨਹੀਂ ਹੈਗਾ। ਬੰਦ ਜਦੋਂ ਹੋਊਗਾ ਨਾ, ਪੂਰਾ ਵਾਰਨਿੰਗ ਦੇ ਕੇ ਸਭ ਕੁਝ ਕਰਕੇ ਫੇਰ ਹੋਊਗਾ। ਪਹਿਲੀ ਗੱਲ, ਇਦਾਂ ਦੀ ਕੋਈ ਗੱਲਬਾਤ ਨਹੀਂ। ਮੈਂ ਤਾਂ ਕਹੂੰਗਾ ਹਰ ਪੜ੍ਹਾਈ ਵਧੀਆ, ਸਿਰਫ ਤੇ ਸਿਰਫ ਰੈਲੇਵੈਂਸੀ ਨਹੀਂ ਛੱਡਣੀ। ਟਰਾਈ ਕਰੋ। ਆਮ ਜੇ ਤੁਸੀਂ ਉਹ ਕਹਿੰਦੇ ਨਾ ਕਾਪੀ ਪੇਸਟ ਵਾਲੇ ਕੋਰਸਸ ਲੈਣ ਦੀ ਬਜਾਏ ਆਪਣੀ ਪੜ੍ਹਾਈ ਦੇ ਨਾਲ ਰਿਲੇਟਡ ਜਿਹੜਾ ਕੋਰਸ ਤੁਸੀਂ ਲਓ, ਤੁਹਾਨੂੰ ਫਾਇਦਾ ਹੋਏਗਾ। ਤੇ ਮੋਸਟ ਇੰਪੋਰਟੈਂਟ ਜਿਹੜੀ ਮੈਂ ਅੱਜ ਦੀ ਇਸ ਵੀਡੀਓ 'ਚ ਗੱਲ ਕਰਨੀ ਚਾਹੁੰਦਾ ਵਾਂ, ਜਿਨ੍ਹਾਂ ਦਾ ਵੀਜ਼ਾ ਲੱਗ ਗਿਆ, ਉਹ ਜਿਹੜੇ ਬੱਚੇ ਉੱਥੇ ਚਲੇ ਗਏ ਆ, ਡਰ ਲੱਗਦਾ, ਕਹਿੰਦੇ ਜੀ ਚਲੋ ਜੀ ਵੀਜ਼ਾ ਲਵਾ ਲੈਂਦੇ ਆ। ਕੋਈ ਮੇਰੇ ਤੋਂ ਬਥੇਰੇ ਬੱਚੇ ਆਉਂਦੇ ਆ ਇਸ ਵੇਲੇ ਡਰੇ ਹੋਏ ਜਿਹੜੇ ਆ ਕਿ ਵੀਜ਼ਾ ਚਲੋ ਲੱਗ ਜਾਂਦਾ ਜੀ, ਜੇ ਬੱਚਾ ਸਾਡਾ ਸੈਟਲ ਉੱਥੇ ਨਾ ਹੋ ਪਾਇਆ, ਜੇ ਸਾਡਾ ਬੱਚਾ ਉੱਥੇ ਮਤਲਬ ਕਿ ਖਰਾਬ ਹੋਇਆ। ਦੂਜਾ ਇੱਕ ਹੋਰ ਸਵਾਲ ਹੁੰਦਾ ਕਿ ਸਾਡੇ ਬੱਚਾ ਉੱਥੇ ਕਿੱਦਾਂ, ਮਤਲਬ ਕਿਹੜੀ ਚੀਜ਼ ਹੁਣ ਕਰਾਈਏ ਕਿ ਜਿਹੜਾ ਬੱਚਾ ਸਾਡਾ ਉੱਥੇ ਫਾਇਦਾ ਹੋਵੇ ਉਹਨੂੰ ਜਾ ਕੇ। ਹੁਣ ਵੀਜ਼ਾ ਤਾਂ ਲੱਗ ਗਿਆ, ਵੀਜ਼ਾ ਤਾਂ ਇਸ ਵੇਲੇ ਬਹੁਤ ਮਜ਼ਾਕ, ਮੈਂ ਤਾਂ ਕਹੂੰਗਾ ਜਿਹੜਾ ਮਜ਼ਾਕ ਬਣਿਆ ਹੋਇਆ ਵੀਜ਼ਾ, ਬਹੁਤ ਜ਼ਿਆਦਾ ਈਜ਼ੀ ਆ। That's why ਐਡੀਆਂ ਧੜੱਲੇ ਨਾਲ ਜਿਹੜੀਆਂ ਕਿ ਮਸ਼ਹੂਰੀਆਂ ਚੱਲਣ ਦੀਆਂ। ਤਾਂ ਮੈਂ ਇੱਥੇ ਬੱਚਿਆਂ ਨੂੰ ਕਹੂੰਗਾ, ਪਹਿਲੀ ਗੱਲ ਤਾਂ ਆਪਣੇ ਬੱਚਿਆਂ ਨੂੰ ਦਲੇਰੀ ਦੇ ਕੇ ਭੇਜੋ, ਮੋਟੀਵੇਟ ਕਰਕੇ ਭੇਜੋ, ਬੱਚਿਆਂ ਦੇ ਫਰੈਂਡਸ ਬਣੋ ਕਿ ਬੱਚਿਆਂ ਨੂੰ ਕੋਈ ਔਕੜ ਆਉਂਦੀ ਆ, ਬੱਚਿਆਂ ਨੂੰ ਕੋਈ ਪ੍ਰੋਬਲਮ, ਸਿਰਫ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕਰਨ, ਦਿਲ ਖੋਲ੍ਹ ਕੇ ਗੱਲ ਕਰਨ। ਮੈਂ ਤਾਂ ਕਹੂੰਗਾ ਇਸ ਵੇਲੇ ਉਹ ਜਿਹੜਾ ਕਿ ਸਮਾਂ ਚੱਲਣ ਦਿਆ, ਤਾਂ ਤੁਹਾਨੂੰ ਆਪਣੇ ਬੱਚਿਆਂ ਦੇ ਨਾਲ ਪੂਰਾ ਸਪੋਰਟ ਕਰਨੀ ਚਾਹੀਦੀ ਆ। ਸੋ ਆਪਣੇ ਬੱਚਿਆਂ ਨੂੰ ਪਹਿਲਾਂ ਤਾਂ ਦਲੇਰੀ ਇੱਥੇ ਦੇ ਕੇ ਭੇਜੋ ਕਿ ਬੇਟਾ, ਪਹਿਲੇ ਜਿਹੜੇ 6 ਮਹੀਨੇ ਨਾ ਡੈਫੀਨੇਟਲੀ ਸਟਰਗਲ ਕਰਨੀ ਪੈਣੀ ਆ ਉੱਥੇ। ਇਹ ਸੱਚਾਈ ਆ, ਰੂਬਰੂ ਕਰਾ ਕੇ ਭੇਜੋ ਕਿ ਪਹਿਲੇ 6 ਮਹੀਨੇ ਸਟਰਗਲ ਕਰਨੀ ਪੈਂਦੀ ਆ। ਕਈਆਂ ਨੂੰ ਜਾਂਦੇ ਸੈੱਟ ਹੋ ਜਾਂਦੇ, ਕਈਆਂ ਨੂੰ ਨਹੀਂ ਆਉਂਦਾ ਫੇਸ, ਕਈਆਂ ਦਾ ਆਉਂਦਾ, ਬਟ 6 ਮਹੀਨੇ ਦਾ ਯੈਸ ਡੈਫੀਨੇਟਲੀ ਸਟਰਗਲ ਆ। ਨਵਾਂ ਦੇਸ਼, ਨਵੇਂ Rules, ਨਵੇਂ ਤਰ੍ਹਾਂ ਦੀਆਂ ਓਪਰਚੁਨਿਟੀ, ਚੈਲੰਜਸ ਆ 6 ਮਹੀਨੇ। ਦੂਜੀ ਚੀਜ਼ ਆ ਤਿਆਰੀ। ਪਹਿਲੀ ਗੱਲ ਤਾਂ ਦਲੇਰੀ ਦੇਖਣੀ, ਹਿੰਮਤ ਨਹੀਂ ਛੱਡਣੀ, ਕਿਸੇ ਦੇ ਮਗਰ ਨਹੀਂ ਲੱਗਣਾ, ਸੰਗਤੀ ਦਾ ਜਿਹੜਾ ਕਿ ਬਹੁਤ ਜ਼ਿਆਦਾ ਖਿਆਲ ਰੱਖਣਾ, ਉਹਨਾਂ ਬੰਦਿਆਂ 'ਚ ਰਹਿਣਾ ਜਿਹੜੇ ਆਪ ਡੇਲੀ ਕੰਮ ਕਰਦੇ ਆ, ਪੜ੍ਹਾਈ ਨੂੰ ਫੋਕਸ ਕਰਦੇ, ਉਹ ਸੰਗਤੀ ਨੂੰ ਜ਼ਿਆਦਾ ਜਿਹੜੀ ਕੀ ਆ ਪ੍ਰੈਫਰੈਂਸ ਦੇਣੀ ਆ। ਦੂਜੀ ਚੀਜ਼ ਹੈਗੀ ਆ, ਇੰਡੀਆ 'ਚ ਜੇ ਤੁਹਾਡੇ ਤੋਂ Time ਹੈਗਾ, ਜੇ ਤੁਸੀਂ ਹਜੇ ਦੇਖ ਰਹੇ ਆ ਮਾਹੌਲ ਨੈਗੇਟਿਵ, ਮੈਂ ਉਹੀ ਕਹਿੰਦਾ ਡਿਸੀਜ਼ਨ ਤੁਹਾਡਾ ਵਾ, ਮੈਂ ਤਾਂ ਸਿਰਫ ਤੁਹਾਨੂੰ ਸਲਾਹ ਦੇ ਸਕਦਾ, ਰਾਹ ਪਾ ਸਕਦਾ। ਦੂਜੀ ਚੀਜ਼ ਖਿਆਲ ਰੱਖਣੀ ਆ ਕਿ ਆਪਣੇ ਬੱਚੇ ਨੂੰ ਕੋਈ ਨਾ ਕੋਈ ਬੇਸਿਕ ਸਕਿੱਲਸ, ਜ਼ਿਆਦਾਤਰ ਤਾਂ ਮੈਂ ਤਾਂ ਕਹੂੰਗਾ ਸਾਡੇ ਫੁੱਲਾਂ ਵਰਗੇ ਬੱਚੇ ਆ, ਮਤਲਬ ਕਿ ਆਪਾਂ ਕਹਿੰਦੇ ਕਿ ਇਹਨੂੰ ਕੰਮ, ਬੜਾ ਕੰਮ ਵੀ ਤਾਂ ਸਾਡੀ ਕੈਪੇਬਿਲਿਟੀ ਦੇ ਅਕੋਰਡਿੰਗ ਮਿਲੂਗਾ ਨਾ। ਅੱਜ ਤੁਸੀਂ ਕਿਸੇ ਨੂੰ ਕੰਮ ਤੇ ਰੱਖਣਾ ਹੋਵੇ, ਜੇ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੇ ਅਕੋਰਡਿੰਗ, ਤੁਸੀਂ ਵੀ ਤੁਹਾਨੂੰ ਜਵਾਬ ਹੀ ਦਓਗੇ ਨਾ। ਸੋ ਬੱਚਿਆਂ ਨੂੰ ਕੋਈ ਨਾ ਕੋਈ ਵੀ ਸਕਿੱਲ ਦੇ ਕੇ ਭੇਜੋ। ਜੇ ਹਾਂ ਨਹੀਂ ਵੀ ਸਕਿੱਲ, ਮਤਲਬ ਕਿ ਤੁਸੀਂ ਮਤਲਬ ਕਿ ਬੱਚਾ ਸਿੱਖਣਾ ਚਾਹੁੰਦਾ, ਬੱਚੇ ਨੂੰ ਘਰੋਂ ਤੋਂ ਆਨਲਾਈਨ ਹੀ ਜਿਹੜੀਆਂ ਕੀ ਆ ਫਰੈਂਚ ਦੀ ਲੈਂਗੁਏਜ ਦੀਆਂ ਕਲਾਸਿਸ ਲਗਾਉਣੀਆਂ ਸ਼ੁਰੂ ਕਰ ਦਿਓ। ਲੌਂਗ ਟਰਮ ਪ੍ਰੋਸੈਸ ਜਿਹੜਾ ਗਾ ਆਉਣ ਵਾਲੇ ਸਮੇਂ 'ਚ ਵਾਧੂ ਜਿਹੜਾ ਕਿ ਕੰਮ ਆਏਗਾ ਬੱਚਿਆਂ ਦੇ। ਆਹ ਜਿਹੜੇ ਬੱਚਿਆਂ ਦੇ ਕੋਰਸਸ ਦੀ ਗੱਲ ਆ ਨਾ ਕਿ ਆਹ ਵਾਲਾ ਕੋਰਸ ਲੈ ਲਾ, PR ਹੋ ਜੂ, ਆਹ ਵਾਲਾ ਹੋ ਜੂ, ਫਰੈਂਚ ਦੀ ਗੱਲ ਨਹੀਂ ਕੋਈ ਕਰਨ ਦਿਆ। ਪਤਾ ਕਿਉਂ? French is a long term process, ਇੰਨੀ ਛੇਤੀ ਨਹੀਂ ਫਰੈਂਚ ਆਉਣੀ। ਬੰਦੇ ਨੂੰ ਸਾਲ 2 ਸਾਲ ਦਾ Time ਲੱਗ ਜਾਣਾ ਫਰੈਂਚ ਦੇ ਵਿੱਚ ਫਲੂਐਂਟ ਹੋਣ ਨੂੰ, B2 level crack ਕਰਨ ਨੂੰ। ਸੋ ਬੜਾ Time ਆ ਨਾ, ਬੱਚੇ ਨੇ ਹਜੇ ਪੜ੍ਹਨਾ, 2 ਸਾਲ ਉੱਤੇ ਪੜ੍ਹਨਾ ਹੁਣ ਵੀ ਹੈਗਾ। ਜੇ ਹੁਣ ਤੋਂ ਆਪਾਂ ਟਰੈਕ ਤੇ ਤੁਰੇ ਹੋਵਾਂਗੇ, ਲੌਂਗ ਟਰਮ ਦੇ ਵਿੱਚ ਨਾ PR ਲੈਣੀ ਬੜੀ ਸੌਖੀ ਆ, ਕਿਉਂਕਿ ਇਹ ਨਹੀਂ ਚੀਜ਼ਾਂ ਬੰਦ ਹੋਣ ਲੱਗੀਆਂ। ਜਦੋਂ ਤੁਸੀਂ ਬਾਇਲਿੰਗੁਅਲ ਹੁੰਦੇ ਆ, ਤੁਹਾਨੂੰ ਲੈਂਗੁਏਜ ਦੇ ਪੁਆਇੰਟ ਵੀ ਮਿਲਣੇ ਆ ਤੇ ਆ ਜਿਹੜੀ ਆ ਭੀੜ ਦੇ ਵਿੱਚੋਂ ਵੀ ਤੁਸੀਂ ਪੁਆਇੰਟ ਜਿੰਨੇ ਮਰਜ਼ੀ ਵੱਧ ਜਾਣ, ਤੁਹਾਡੀ PR ਛੇਤੀ ਆਈ ਨਹੀਂ। ਬਟ ਆ ਜਿਹੜੀਆਂ ਜੌਬਸ ਕੈਟਾਗਰੀ ਆ, ਜਿਹੜੀਆਂ ਐਜੂਕੇਸ਼ਨ ਦੇ ਇਹ ਜਿਹੜੇ ਸੈਕਟਰ ਜਿਹੜੇ ਆਉਂਦੇ ਆ, ਇਹ ਤਾਂ ਜਦੋਂ ਉਹਨਾਂ ਦਾ ਕੋਟਾ ਪੂਰਾ ਹੋਇਆ ਨਾਲ ਹੀ ਬੰਦ ਕਰ ਦੇਣਾ। ਜੇ ਆਪਾਂ ਕਰ ਵੀ ਲਿਆ ਤੇ ਆਪਾਂ ਕੀ ਕਰਾਂਗੇ?
ਅੱਜ ਇੱਕ ਐਗਜ਼ਾਮਪਲ ਆ, ਮੇਰੇ ਹੀ ਬੱਚਾ ਭੇਜਿਆ ਹੋਇਆ, ਨਾਨ ਮੈਡੀਕਲ ਦਾ ਬੱਚਾ, 6 ਰਿਫਿਊਜ਼ਲਾਂ ਤੋਂ ਬਾਅਦ ਗਿਆ ਸੀਗਾ ਤੇ 1 ਸਾਲ ਦਾ ਕੋਰਸ ਸੀਗਾ, ਹੁਣ ਦੁਬਾਰਾ ਲੈਣਾ। ਬਸ ਉਹਦੇ ਦਿਮਾਗ 'ਚ ਵੀ ਉਹੀ ਆ ਕਿ ਸਰ, ਮੈਂ ਹੁਣ ਟ੍ਰੇਡ ਕੋਰਸ ਕਰ ਲੈਂਦਾ, ਮੈਂ ਹੁਣ ਜਾਂ ਕਿ ਹੁਣ ਹੈਲਥ ਕੇਅਰ ਦੇ ਨਾਲ ਚੱਲ ਜਾਂਦਾ। ਦੇਖੋ, ਰੈਲੇਵੈਂਸੀ ਤੋੜਨ ਦੀ ਗੱਲ ਕਰਨ ਦੇ ਆ। ਸੋ ਮੈਂ ਤਾਂ ਕਹੂੰਗਾ ਕਿਸੇ ਦੇ ਮਗਰ ਲੱਗ ਕੇ ਆ ਵੀਡੀਓਜ਼ ਨੂੰ ਦੇਖੇ ਨਹੀਂ ਦੇਖਦੇ ਹੋਏ ਰੈਲੇਵੈਂਸੀ ਨੂੰ ਨਹੀਂ ਤੋੜਨਾ, ਲੱਗੇ ਰਹੋ, ਵਧੀਆ ਨੰਬਰਾਂ 'ਚ ਪਾਸ ਕਰੋ, ਆਪਣੇ ਨਾਲ ਪੜ੍ਹਾਈ ਦੇ ਨਾਲ ਮਿਲਦੀ Job ਲੱਭਣ ਦਾ ਪੂਰੀ ਟਰਾਈ ਕਰੋ, ਮਿਲ ਜਾਣੀ ਹੈ ਜੇ ਤੁਸੀਂ ਵਧੀਆ ਨੰਬਰ 'ਚ ਪਾਸ ਕਰੇ। ਸਟੈਪਸ ਆ, ਜੇ ਅੱਗੇ ਚੱਲਦੇ ਰਹੋਗੇ ਤਾਂ। ਸੋ ਲੌਂਗ ਟਰਮ 'ਚ ਜਿਹੜਾ ਕਿ ਤੁਹਾਨੂੰ ਜਿਹੜਾ ਕੀ ਆ ਫਾਇਦਾ ਜ਼ਰੂਰ ਆ, ਕੁਝ ਵੀ ਇੱਧਰ ਉੱਧਰ ਨਹੀਂ ਕਰਨਾ ਪੈਣਾ। ਆ ਜਿਹੜੀ ਐਕਸਪ੍ਰੈਸ ਐਂਟਰੀ ਦੇ ਪੁਆਇੰਟ ਆ ਨਾ, ਇਹ ਤੁਸੀਂ ਬੇਟਾ ਥੋੜਾ Time ਤੁਸੀਂ ਹੋਰ ਦੇਖੋ ਰੁਕੋ, ਇਹ ਬਿਲਕੁਲ ਡੈਫੀਨੇਟਲੀ ਥੱਲੇ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਜ਼ਰੂਰ ਮਿਲੇਗਾ। ਇਲੈਕਸ਼ਨਸ ਆ ਨਾ Canada ਦੇ ਵਿੱਚ, ਉਹਦੇ ਕਰਕੇ ਜਿਹੜੀਆਂ ਕੀ ਆ ਚੈਲੰਜਸ ਜ਼ਰੂਰ ਆ। ਸੋ ਨਵੇਂ ਸਟੂਡੈਂਟਸ ਨੂੰ ਮੈਂ ਤਾਂ ਕਹੂੰਗਾ, ਜਦ ਤੱਕ ਤੁਹਾਡਾ Time ਆਉਣਾ ਨਾ Work Permit ਦਾ, ਅਜੇ ਤੁਸੀਂ ਉਹ 24 ਚ ਜਾਂਦੇ ਆ, ਤੁਹਾਡੀ ਪੜ੍ਹਾਈ 26 ਚ ਮੁੱਕਣੀ ਆ, ਸੁਪਰ ਸਮੂਥ ਤੁਹਾਡੇ ਵਾਸਤੇ ਜਿਹੜਾ ਕਿ ਸਿਸਟਮ ਹੋ ਚੁੱਕਾ ਹੋਣਾ। ਬਟ ਉਹਦੇ ਲਈ ਬਸ ਇੱਕੋ ਚੀਜ਼ ਦਾ ਖਿਆਲ ਰੱਖਣਾ ਕਿ ਇੰਡੀਆ ਤੋਂ ਸਿਰਫ ਵੀਜ਼ੇ ਨੂੰ ਮਾਈਂਡ ਤੇ ਨਾ ਰੱਖਦੇ ਹੋਏ ਸਹੀ ਕਰੀਅਰ ਕਾਉਂਸਲਿੰਗ ਲੈ ਕੇ ਜਾਓ, ਸਹੀ ਕੋਰਸ ਲੈ ਕੇ ਜਾਓ, ਇਹ ਨਜ਼ਾਰਾ ਹੀ ਆਏਗਾ। ਸੋ Canada ਅੱਜ ਵੀ ਵਧੀਆ ਵਾ, ਵਧੀਆ ਰਹੇਗਾ, ਪਿਛਲੇ ਸਮੇਂ ਤੋਂ ਵਧੀਆ ਹੀ ਸੀਗਾ। ਸਾਡੇ ਪੰਜਾਬ ਨੂੰ ਮੈਂ ਤਾਂ ਕਹੂੰਗਾ ਅੱਜ ਜੇ ਕਹੂੰਗਾ ਨਾ ਪਿੱਛੇ ਇੰਨਾ ਕੁਝ ਵਧੀਆ ਕਰਦੇ ਖੁਸ਼ ਆ ਬਹੁਤ ਸਾਰੇ, ਮੈਂ ਤਾਂ ਕਹੂੰਗਾ ਮੈਕਸਿਮਮ ਪੇਰੈਂਟਸ ਖੁਸ਼ ਆ ਆਪਣੇ ਬੱਚਿਆਂ ਨੂੰ ਉੱਥੇ ਭੇਜ ਕੇ। ਜੇ ਇਦਾਂ ਹੀ ਮਾੜਾ ਹੁੰਦਾ ਤੇ ਅੱਜ ਪੇਰੈਂਟਸ ਜਿਹੜੇ ਕੀ ਆ ਹੋਰ ਬੱਚੇ ਉੱਥੇ ਭੇਜਦੇ ਨਹੀਂ, ਕਿਉਂਕਿ ਸਾਡਾ ਬੱਚਾ ਉੱਥੇ ਇੰਡੀਪੈਂਡੈਂਟ ਬਣਦਾ, ਸਾਡਾ ਬੱਚਾ ਉੱਥੇ ਦੁਨੀਆਦਾਰੀ ਦੇ ਵਿੱਚ ਜੀਣ ਵਾਲੇ ਜਿਹੜਾ ਕਿ ਹੁਣ ਉਸ ਮਤਲਬ ਕਿ ਮੈਟਰ ਦੇ ਵਿੱਚ ਆਉਂਦਾ। ਸੋ ਹਰ ਚੀਜ਼ ਜਿਹੜੀ ਕੀ ਹੈ ਵਿਨ ਵਿਨ ਸਿਚੁਏਸ਼ਨ ਹੈਗੀ ਆ। ਬਾਕੀ ਹਾਂ, ਮੇਰਾ ਇਹ ਕਾਰੋਬਾਰ ਵੀ ਜਿਹੜੇ ਇਸ ਤਰੀਕੇ ਨਾਲ ਚੱਲਦਾ, ਇਸ ਲਈ ਮੈਂ ਕਹਿੰਦਾ ਡਿਸੀਜਨ ਤੁਸੀਂ ਲੈਣਾ, ਮਿਲ ਕੇ ਜਾਓ, ਆਪਣੇ ਸਾਰੇ ਡਾਊਟ ਪੁੱਛ ਕੇ ਜਾਓ। ਇਮਾਨਦਾਰੀ ਨਾਲ ਵਾਅਦਾ ਕਰਦਾ, ਤੁਹਾਨੂੰ ਇਮਾਨਦਾਰੀ ਨਾਲ ਰਾਹ ਪਾਵਾਂਗੇ ਕਿ ਹਾਂ ਵੀ ਆਹ ਫਾਇਦੇ ਆ ਜੀ, ਆਹ ਨੁਕਸਾਨ ਹੈਗੇ ਆ। ਬਾਕੀ ਪਰਸਨਲ ਮੇਰੀ ਤਾਂ ਇਹ ਚੋਇਸ ਜ਼ਰੂਰ ਹੁੰਦੀ ਆ ਕਿ ਪੜ੍ਹਨ ਜਾਓ, ਵਧੀਆ ਸੈਟਲ ਹੋ, ਐਕਸਪੀਰੀਅੰਸ ਲਓ, ਵਧੀਆ ਤਰੀਕੇ ਨਾਲ ਉੱਥੇ ਲੈ ਕੇ ਫਿਰ ਇੰਡੀਆ ਆ ਕੇ ਆਪਣਾ ਬਿਜ਼ਨਸ ਜਿਹੜਾ ਕੀ ਆ ਐਸਟੈਬਲਿਸ਼ ਕਰੋ, ਬਿਜ਼ਨਸ ਕਰੋ ਇੰਡੀਆ ਦੇ ਵਿੱਚ ਆ ਕੇ ਵੀ। ਜੇ ਇੰਡੀਆ 'ਚ ਆ ਕੇ Job ਕਰਨੀ ਹੈ, ਫਿਰ ਮੈਂ ਕਹਿੰਦਾ ਉੱਥੇ ਰਹੋ। ਸੋ ਇਹ ਵੀ ਓਪਰਚੁਨਿਟੀਜ਼ ਜਿਹੜੀਆਂ ਕੀ ਆ ਤੁਸੀਂ ਜਿਹੜਾ ਕਿ ਲੈ ਸਕਦੇ ਆ। ਤੇ ਜਰੂਰ ਤੁਸੀਂ ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਆ ਕੇ ਮਿਲੋ ਤੇ ਉਮੀਦ ਕਰਦਾ ਵਾਂ ਤੁਹਾਡਾ ਸੁਪਨਾ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਜ਼ਰੂਰ ਬਣੇਗੀ। ਤੇ ਬਿਲਕੁਲ ਕੋਈ ਵੀ ਡਾਊਟ ਹੋਵੇ, ਡਰਨਾ ਨਹੀਂ ਆ, ਸਮਾਂ ਕੱਢ ਕੇ ਆਓ ਤੇ ਮੈਂ ਇਮਾਨਦਾਰੀ ਨਾਲ ਵਾਅਦਾ ਕਰਦਾ ਤੁਹਾਨੂੰ ਰਾਹ ਜ਼ਰੂਰ ਪਾ ਕੇ ਭੇਜਾਂਗੇ।
ਚਲੋ, ਬਹੁਤ ਹੀ ਕਲੈਰਿਟੀ ਤੁਸੀਂ ਦਿੱਤੀ ਚੰਗੇ ਤਰੀਕੇ ਨਾਲ। ਪਹਿਲਾਂ ਵੀ ਬੜੇ ਚੰਗੇ ਤਰੀਕੇ ਨਾਲ ਤੁਸੀਂ ਆਪਣੀ ਗੱਲ ਰੱਖਦੇ ਰਹੇ ਹੋ, ਵਿਦਿਆਰਥੀ ਭਰੋਸਾ ਵੀ ਕਰਦੇ ਨੇ ਤੁਹਾਡੀਆਂ ਗੱਲਾਂ ਤੇ। ਸੋ 85578 85578 ਤੇ ਫੋਨ ਕਰਕੇ ਤੀਰਥ ਜੀ ਦੇ ਨਾਲ ਸਮਾਂ ਲਓ, ਫਿਰ ਫੈਸਲੇ ਕਰੋ। ਕੋਈ ਹੋਰ ਕਲੈਰਿਟੀ ਚਾਹੀਦੀ ਹੈ ਤੇ ਨਿੱਜੀ ਤੌਰ ਤੇ ਵੀ ਮਿਲੋ। ਬਹੁਤ ਧੰਨਵਾਦ ਜੀ।